ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਇੱਥੋਂ ਲੁਧਿਆਣੇ ਤੋਂ ਜੀ, ਨੇੜੇ ਆਏ ਹਾਂ।
ਜੀ, ਅੱਜ Toll Plaza ਫੇਰ ਚਾਲੂ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਜਾਇਜ਼ ਕਰ ਰਹੇ ਬਹੁਤ, ਤਾਂ ਦੀ ਫਿਰ ਉਹ ਤੇ ਧਰਨੇ ਦਿੰਦੇ ਨੇ। ਜੇ ਨਜਾਇਜ਼ ਨਾ ਕਰੇ ਫਿਰ ਧਰਨੇ ਕਾਹਦੀ ਦੇਣਗੇ ਉਹ?
ਜੀ।
ਇਹ ਨਜਾਇਜ਼ ਹੋ ਰਿਹਾ ਨਾ।
ਤੇ ਕਿਸਾਨਾਂ ਦੇ ਹੱਕ 'ਚੋਂ ਫਿਰ ਤੁਸੀਂ?
ਵੇਖੋ ਜੀ, ਆਪਾਂ ਸਹੀ ਹੱਕ 'ਚ ਹੈਗੇ ਆ, ਭਾਵੇਂ ਕਿਸਾਨ, ਆਮ ਲੋਕੀ, ਸ਼- ਵਪਾਰੀ ਵੀ ਕਹਿੰਦੇ ਨੇ ਚੀਜ਼ ਨੂੰ ਵੀ ਨਜਾਇਜ਼ ਕਰੇ, ਕਿਸਾਨ ਵੀ ਕਹਿੰਦੇ ਸਹੀ ਕਹਿੰਦੇ ਨੇ।
ਕਿਤੇ ਨਾ ਕਿਤੇ ਉਹ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਰੇਟ ਘਟਾ ਦੇਣੇ ਚਾਹੀਦੇ ਹਨ, ਜੋ ਕਿ ਲੋਕਾਂ ਦੀ ਜੇਬ ਤੇ ਜ਼ਿਆਦਾ ਅਸਰ ਪੈ ਰਿਹਾ।
ਹਾਂ, ਵੇਖੋ ਅਸਰ ਤਾਂ ਪੈ ਰਿਹਾ ਸੀ।
ਤੇ
ਅਸੀਂ ਬਿਲਕੁਲ ਨੇੜੇ ਆਏ ਆ, ਦਸ ਕਿਲੋਮੀਟਰ ਤੋਂ, ਸਾਨੂੰ ਤਾਂ ਪੂਰਾ ਟੈਕਸ ਪੈ ਗਿਆ ਨਾ। ਅਸੀਂ ਮੰਨ ਲਓ ਅਸੀਂ ਫਗਵਾੜੇ ਜਾਣਾ ਵੇ।
ਤੇ ਜੀ, ਤੇ ਜੇਬ ਤੇ ਅਸਰ ਪਏਗਾ ਹੁਣ?
ਹਾਂਜੀ ਹਾਂਜੀ। ਬਿਲਕੁਲ, ਵੇਖੋ ਅਸਰ ਤਾਂ ਪਏਗਾ ਹੀ। ਨਹੀਂ, ਨਜਾਇਜ਼ ਨਾ ਕਰਨ, ਚਲੋ ਟੋਲ ਲਾਣ, ਨਜਾਇਜ਼ ਨਾ ਕਰਨ।
ਜੀ।
ਹਾਂਜੀ ਹਾਂਜੀ, ਓਕੇ।
ਨਾਮ ਆ ਜੀ?
ਜੀਵਨ ਗਰੋਵਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣਾ ਤੋਂ ਜੀ।
ਸਰ, ਇਹ Toll Plaza ਫੇਰ ਸ਼ੁਰੂ ਕੀਤਾ ਗਿਆ, ਕਿੰਨੀ ਤਰੀਕ ਹੈ ਅੱਜ?
ਬਹੁਤ ਮਾੜੀ ਗੱਲ ਹੈ ਸਰ। Thirty first.
ਹਾਂਜੀ, ਤੇ ਜਿਹੜਾ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ ਉਹ ਸਹੀ ਸੀਗਾ?
ਬਿਲਕੁਲ ਸਰ, ਅਸੀਂ ਨਾਲ ਆ ਉਹਨਾਂ ਦੇ।
ਜੀ, ਤੇ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਕੁਛ ਨਹੀਂ, ਅਸੀਂ ਨਾਲ ਆ ਸਰ ਉਹਨਾਂ ਦੇ, ਵਾਪਸ ਆਉਣ ਇੱਥੇ, ਜੇ ਗਵਰਨਮੈਂਟ ਦੇ ਅਗੇਂਸਟ ਪ੍ਰੋਟੈਸਟ ਕਰਨ।
ਜੀ, ਤੇ ਕਿਤੇ ਨਾ ਕਿਤੇ ਜੇਬ ਤੇ ਅਸਰ ਪਏਗਾ ਹੁਣ?
ਜੋ ਗਲਤ ਹੈ ਗਲਤ। ਬਹੁਤ ਵੱਡਾ ਅਸਰ ਹੈ ਸਰ।
ਤੇ ਰੇਟ ਘਟਾਣੇ ਚਾਹੀਦੇ ਸੀ ਇਹਨਾਂ ਨੂੰ?
ਬਿਲਕੁਲ, ਉਹਨਾਂ ਦੀ ਡਿਮਾਂਡ ਕਰੈਕਟ ਸੀਗੀ ਸਰ, ਅਸੀਂ ਸਪੋਰਟ ਕਰਦੇ ਉਹਨਾਂ ਦੀ ਡਿਮਾਂਡ ਨੂੰ।
ਜੀ,
ਇਹ ਧੱਕੇਸ਼ਾਹੀ ਹੈ ਗਵਰਨਮੈਂਟ ਦੀ, ਜੋ ਹਟਣੀ ਚਾਹੀਦੀ ਹੈ।
ਤੇ ਜਿਹੜਾ ਹੁਣ ਕਿਸਾਨ ਫਿਰ ਇਕੱਠੇ ਹੋ ਰਹੇ ਤੇ ਤੁਸੀਂ ਉਹਨਾਂ ਦਾ ਸਮਰਥਨ ਕਰਦੇ ਹੋ?
ਬਿਲਕੁਲ ਸਰ, ਉਹ ਆਉਣ ਇੱਥੇ, ਅਸੀਂ ਸਪੋਰਟ ਕਰਾਂਗੇ।
ਠੀਕ।
Thank you.
ਸਤਿ ਸ਼੍ਰੀ ਅਕਾਲ ਭਾਜੀ, ਕਿਹੜੀ ਜਗ੍ਹਾ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਲੁਧਿਆਣੇ ਤੋਂ ਜੀ।
ਭਾਜੀ, ਅੱਜ ਇਹ ਟੂਲ ਖੋਲ੍ਹਿਆ ਗਿਆ, ਕਿੰਨੀ ਤਰੀਕ ਅੱਜ?
ਅੱਜ ਇਕੱਤੀ ਤਰੀਕ ਹੈ ਜੀ, ਇਕੱਤੀ ਜੁਲਾਈ।
ਜੀ, ਇਹ ਟੂਲ ਖੋਲ੍ਹਿਆ ਗਿਆ, ਦੁਬਾਰ ਦੀ ਲੱਗ ਗਿਆ Toll Plaza ਤੇ, ਤੇ ਜਿਹੜਾ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰਾਂ ਦੀ ਮਿਲੀ ਭਗਤ ਹੈ ਜੀ ਇਹ। ਸਰਕਾਰਾਂ ਨੇ ਚਲਾਇਆ ਇਹ, ਉਹਨਾਂ ਦੇ ਪੈਸੇ ਰੁਕ ਗਏ ਤਾਂ ਹੁਣ ਉਹਨਾਂ ਨੇ ਚਲਾ ਲਿਆ। ਤਾਂ ਹੀ ਤਾਂ ਦੇਖੋ ਫੋਰਸ ਦੇਖੋ ਨਾ, ਜਦ ਜੇ ਤੁਹਾਡਾ ਆਟੋਮੈਟਿਕ
ਕਿਸਾਨ ਜੀ
ਧੱਕੇਸ਼ਾਹੀ ਹੈ ਜੀ, ਧੱਕੇਸ਼ਾਹੀ ਆ।
ਧੱਕੇਸ਼ਾਹੀ ਹੈ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦਾ, ਬੇਫਾਲਤੂ ਚੀਜ਼ਾਂ ਨੇ ਇਹ।
ਜੀ
ਹੁਣ ਆਹ ਸਰ, ਹੁਣ ਮੇਰੀ ਗੱਲ ਸੁਣੋ, ਜੇ ਅਸੀਂ ਲੰਘ ਰਹੇ ਹਾਂ ਤੇ ਜੇ ਪੁਲਿਸ ਮੁਲਾਜ਼ਮ ਜਿਹੜੇ ਵੀ ਬੈਠੇ ਨੇ, ਸੀ ਆਰ ਪੀ ਐਫ ਜੋ ਵੀ ਬੈਠੇ ਨੇ ਉਰੇ, ਜੇ ਉਹ ਨਿਕਲ, ਜੇ ਅਸੀਂ ਨੇ ਪੈਸੇ ਦੇ ਕੇ ਨਿਕਲੇ ਤਾਂ ਕੱਲ੍ਹ ਉਹਨਾਂ ਦਾ ਪਰਿਵਾਰ ਵੀ ਤਾਂ ਪੈਸੇ ਦੇ ਕੇ ਨਿਕਲੂ। ਹੁਣ ਇਹਨਾਂ ਨੇ ਉਹਨਾਂ ਦੇ ਡੰਡੇ ਮਾਰਨੇ ਨੇ।
ਜੀ।
ਇਹ ਸਰਕਾਰ ਦੀ ਮਿਲੀ ਭਗਤ ਹੈ ਕਿ ਪੰਜਾਬੀ ਨੂੰ ਪੰਜਾਬੀ ਨੇ ਲੜਾਈ ਜਾ ਰਹੇ ਨੇ, ਹੋਰ ਕੋਈ ਫਰਕ ਨਹੀਂ ਹੈਗਾ ਇਹਨਾਂ ਦਾ।
ਜਿਹੜੇ ਕਿਸਾਨ ਜਿਹੜੇ ਸੰਘਰਸ਼ ਕਰ ਰਹੇ ਹੋ, ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਮੰਨਦੇ ਹੋ?
ਲੁੱਟਿਆ ਜਾ ਰਿਹਾ।
ਉਹਨਾਂ ਦਾ ਐਕਟੀਵਿਟੀ ਤਾਂ ਕਿਤੇ ਨਾ ਕਿਤੇ ਤਾਂ ਸਹੀ ਸਹੀ ਨਾ, ਆਮ ਆਮ ਜਿਹੜੀ ਜਨਤਾ ਉਹਨੂੰ ਤਾਂ ਕਿਤੇ ਨਾ ਕਿਤੇ ਪੋਜ਼ਿਟਿਵਨੈਸ ਸੀ ਨਾ ਵੀ ਹਾਂਜੀ ਕੁਛ ਬਜਟ ਬਜਟ ਘਟਿਆ ਸੀ, ਪਰ ਇਹਨਾਂ ਦਾ ਬਜਟ ਘਟ ਗਿਆ।
ਜੀ ਜੀ।
ਸਰ ਬੰਦਾ ਦਾ ਤਾਂ ਸਹੀ ਹੋ ਗਿਆ, ਇਹਨਾਂ ਦਾ ਘਟ
ਜਦੋਂ ਆ
ਉਹ ਤਾਂ
ਗਿਆ।
ਆਰਸੀਆਂ ਬਣਦੀਆਂ, ਪੇਪਰ ਬਣਦੇ ਆ
ਸਿਰਫ ਰੇਟ ਘਟਾਉਣ ਨੂੰ ਕਹਿ ਰਹੇ ਸੀਗੇ
ਜਦ ਹੁਣ ਜਦ ਹੁਣ ਤੁਸੀਂ ਰੋਡ ਟੈਕਸ ਲੈ ਲਏ, ਹੋਰ ਟੈਕਸ ਲੈ ਲਏ, ਤਾਂ ਹੁਣ ਇਹ ਵੀ ਟੈਕਸ ਲੈਣੇ।
ਜੀ।
ਹਰ ਚੀਜ਼ ਤੇ ਆਮ ਜਨਤਾ ਨਾਲ ਲੁੱਟਿਆ ਜਾਂਦਾ ਸਰ। ਹੁਣ ਗੱਡੀ ਤੇ ਪਊਗਾ ਹੀ ਪਊਗਾ ਜੀ।
ਜੇਬ ਤੇ ਅਸਰ ਪਏਗਾ ਕਿ ਨਹੀਂ ਪਏਗਾ?
ਬਹੁਤ ਜ਼ਿਆਦਾ।
ਗੱਡੀ ਦੇ ਉੱਤੇ ਅਠਾਈ ਪਰਸੈਂਟ ਟੈਕਸ ਆ, ਹਵਾਈ ਜਹਾਜ਼ ਦੇ ਹੈਲੀਕਾਪਟਰ ਤੇ ਪੰਜ ਪਰਸੈਂਟ ਟੈਕਸ ਆ।
ਆਮ ਜਨਤਾ ਨੂੰ ਲੁੱਟਿਆ ਨਾ, ਜਿਹਦੇ ਕੋਲ ਜਿਹਨੇ ਹੈਲੀਕਾਪਟਰ ਤਾਂ ਕਿਸੇ ਵੱਡੇ ਬੰਦੇ ਉਹ ਤੋਂ ਟੈਕਸ ਲਾਓ।
ਕਿਸਾਨਾਂ ਨੇ ਅਹ, ਕਿਹਾ ਸੀਗਾ ਵੀ ਸਾਡੇ ਨਾਲ ਤੁਰੋ ਪਬਲਿਕ ਨੂੰ, ਤੇ ਪਬਲਿਕ ਥੋੜੀ ਹਜੇ ਘੱਟ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਪਬਲਿਕ ਦਾ ਸਿਸਟਮ ਕੀ ਆ ਕਿ ਹਰ ਕੋਈ ਬੰਦਾ ਨਾ ਆਪਣੀ ਲਾਈਫ 'ਚ ਬਿਜ਼ੀ ਆ। ਅਗਲਾ ਕਹਿੰਦਾ ਜੀ ਮੈਂ ਕਿਤੇ ਛੁੱਟੀ ਕਰੂੰਗਾ, ਅਗਲੇ ਸਾਰੇ ਪ੍ਰਾਈਵੇਟ ਸੈਕਟਰ 'ਚ ਕੰਮ ਕਰ ਰਹੇ, ਅਗਲੇ ਕਹਿੰਦਾ ਸਾਡੀ ਛੁੱਟੀ ਹੋਊਗੀ, ਸਾਨੂੰ ਕਿਤੇ ਜਵਾਬ ਨਾ ਮਿਲ ਜਾਵੇ। ਇੰਨੀਆਂ ਛੁੱਟੀਆਂ ਕੋਈ ਵੀ ਨਹੀਂ ਦਿੰਦਾ।
ਪਬਲਿਕ ਨੂੰ ਇੰਨੀ ਫੋਰਸ ਲਗਾ ਕੇ ਡਰਾਇਆ ਜਾ ਰਿਹਾ।
ਕਿਤੇ ਨਾ ਕਿਤੇ ਮੋਢਾ ਨਾਲ ਮੋਢਾ ਲਾ ਕੇ ਤਾਂ ਚੱਲਣਾ ਚਾਹੀਦਾ ਪਬਲਿਕ ਨੂੰ ਵੀ।
ਬਿਲਕੁਲ ਚਾਹੀਦਾ ਹੀ ਹੈ ਜੀ, ਬਟ ਇਹ ਆ ਵੀ ਕੋਈ ਵੱਡੇ ਲੈਵਲ ਤੇ ਨਾ ਜਿਹੜੇ ਕਿਸਾਨ ਵੀ ਨੇ, ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਹੁਣ ਗਲਤੀਆਂ ਨੇ ਕਿ ਉਹ ਆਪਣੇ ਉਹਨਾਂ ਦਾ ਏਕਾ ਜੋਟਾ ਹੈ ਹੀ ਨਹੀਂ।
ਜੀ ਜੀ।
ਚੱਕਰ ਇਹ ਆ, ਉਹ ਵੀ ਕਿਤੇ ਨਾ ਕਿਤੇ ਫਿੱਕ ਪਾਰ 'ਚ ਅਲੱਗ-ਅਲੱਗ ਰਹਿ ਰਹੇ ਨੇ, ਹੋਰ ਕੋਈ ਚੱਕਰ ਨਹੀਂ। ਇਹ ਫਾਇਦੇ ਸੰਘਰਸ਼ ਨੂੰ ਜਿਹੜਾ ਟੁੱਟਣ ਦਾ ਸਰ ਇਹੀ ਆ ਵੀ ਉਹ ਆਪਸ 'ਚ ਇਕੱਠੇ ਹੋ ਕੇ ਨਹੀਂ ਚੱਲ ਰਹੇ ਬਸ।
जी रोल। अच्छा, हाँ, यहाँ पे लाडोवाल Toll Plaza शुरू हो चुका है, स्थिति क्या है?
ਜੀ ਬਿਲਕੁਲ ਹੀ ਜੀ, ਪੀਸਫੁਲ ਤਰੀਕੇ ਨਾਲ ਸਾਡਾ ਜਿਹੜਾ ਟੋਲ ਪਲਾਜ਼ਾ ਇੱਥੇ ਚੱਲ ਰਿਹਾ ਹੈਗਾ ਜੀ।
ਅੱਛਾ, ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ?
ਜੀ, ਇੱਥੇ ਦੋ ਧਰਨਾਕਾਰੀ ਆਏ ਸੀਗੇ ਤੇ ਉਹਨੂੰ ਉਹਨਾਂ ਨੂੰ ਅਸੀਂ ਵੈਰੀਫਿਕੇਸ਼ਨ ਵਾਸਤੇ ਜ਼ਰੂਰ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਵੈਰੀਫਿਕੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ ਜੀ। ਇੱਥੇ ਕੰਟਰੋਲ ਕਿਹੋ ਜਿਹਾ ਪੁਲਿਸ ਦਾ? ਕੋਈ ਕਿਸਾਨ ਜਥੇਬੰਦੀਆਂ ਅਗਰ ਇੱਥੇ ਆਂਦੀਆਂ ਨੇ, ਕੋਈ ਆਗੂ ਆਂਦਾ ਤਾਂ ਕਿਹੋ ਜਿਹੀ ਕਾਰਵਾਈ ਹੈ?
ਇੱਥੇ ਜੀ ਅਗਰ ਕਿਸੇ ਵੀ ਤਰੀਕੇ ਦਾ ਕੋਈ ਵੀ ਵਿਅਕਤੀ ਜੋ ਕਿ ਇੱਥੇ ਸ਼ਰਾਰਤ ਕਰੇਗਾ ਜਾਂ ਕਿਸੇ ਵੀ ਤਰੀਕੇ ਦੀ ਅਨਲੌਫੁਲ ਐਕਟੀਵਿਟੀ ਕਰੇਗਾ, ਇਲੀਗਲ ਐਕਟੀਵਿਟੀ ਕਰੇਗਾ, ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ ਸਰ, ਅਗਰਵਾਲ ਸਾਹਿਬ, ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਤੁਸੀਂ ਐਕਸ਼ਨ ਲਿਆ। ਹਾਈ ਕੋਰਟ ਦੇ ਆਦੇਸ਼ ਹੋਏ ਸੀ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਆਗੂ ਉੱਥੇ ਪਹੁੰਚੇ ਸੀ ਹਾਈ ਕੋਰਟ।
ਜੀ, ਪਹਿਲੇ ਵੀ ਆਪਣੀ ਫੋਰਸ ਲਗਾਤਾਰ ਇੱਥੇ ਚੱਲਦੀ ਪਈ ਹੈ ਤੇ ਜਿਹੜੇ ਇੱਥੇ ਧਰਨਾਕਾਰੀ ਸੀਗੇ, ਪਹਿਲੇ ਦਿਨ ਤੋਂ ਹੀ ਅਸੀਂ ਮੁਸਤੈਦੀ ਨਾਲ ਇੱਥੇ ਡਿਊਟੀ ਕਰ ਰਹੀ ਹੈ ਸਾਡੀ ਫੋਰਸ। ਅਸੀਂ ਆਪ ਵੀ ਆਉਂਦੇ ਰਹੇ ਹਾਂ ਇਹਨਾਂ ਦੇ ਨਾਲ, ਅਸੀਂ ਜਿਹੜੇ ਧਰਨਾਕਾਰੀ ਸੀਗੇ ਨਾਲ ਅਸੀਂ ਮਲਟੀਪਲ ਮੀਟਿੰਗਸ ਕਰਦੇ ਰਹੇ ਹਾਂ। ਤੇ ਹੁਣ ਜਦੋਂ ਕੀ ਕਹਿੰਦੇ ਆ, ਤੇ ਹੁਣ ਫਿਰ ਅਸੀਂ ਐਨ ਐਚ ਆਈ ਵਾਲੇ ਨਾਲ ਇਹਨਾਂ ਨਾਲ ਟਾਈ ਅਪ ਕਰਕੇ ਤੇ ਹੁਣ ਫਿਰ ਅਸੀਂ ਕੰਪਲੀਟਲੀ ਇਹਨੂੰ ਜਿਹੜਾ ਹੈਗਾ ਅਸੀਂ ਇਹਨੂੰ ਚਲਾਤਾ ਗਾ।
ਅੱਛਾ, ਕਿਸਾਨਾਂ ਦਾ ਇਹ ਆਰੋਪ ਹੈ ਕਿ ਕੱਲ ਮੀਟਿੰਗ ਹੋਈ ਹੈ ਪ੍ਰਸ਼ਾਸਨ ਦੇ ਨਾਲ ਨੈਸ਼ਨਲ ਹਾਈਵੇ ਅਥਾਰਟੀ ਦੀ, ਉਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ। ਪਹਿਲੇ ਪੁਲਿਸ ਪ੍ਰਸ਼ਾਸਨ ਨੇ ਵੀ ਮੀਟਿੰਗ ਕੀਤੀ ਸੀ, ਡਿਪਟੀ ਕਮਿਸ਼ਨਰ ਨੇ ਵੀ ਮੀਟਿੰਗ ਕੀਤੀ ਸੀ, ਉਹਨਾਂ ਨਾਲ ਕੋਈ ਕੱਲ ਮੀਟਿੰਗ ਨਹੀਂ ਹੋਈ ਤੇ ਅੱਜ ਸਵੇਰੇ ਪੰਜ ਵਜੇ ਟੋਲ ਪਲਾਜ਼ਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਰੇਟ ਵੱਧ ਰਹੇ ਨੇ, ਉਹਨਾਂ ਰੇਟਾਂ ਨੂੰ ਲੈ ਕੇ ਕਿਸਾਨ ਵਿਰੋਧ ਕਰ ਰਹੇ ਸੀ।
ਜਿਹੜੇ ਜੀ ਧਰਨਾਕਾਰੀ ਹੈਗੇ ਆ, ਇਹਨਾਂ ਨਾਲ ਵੱਖ-ਵੱਖ ਮੀਟਿੰਗਾਂ ਵੱਖ-ਵੱਖ ਸਮਾਂ ਤੇ ਹੋਈਆਂ ਨੇ ਤੇ ਇਹਨਾਂ ਨੂੰ ਇਹਨਾਂ ਨੇ ਵੀ ਆਪਣੇ ਜਿਹੜੇ ਪੱਖ ਸੀਗਾ ਅਸੀਂ ਇਹਨਾਂ ਨੇ ਰੱਖਤਾ, ਅਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਅੱਜ ਅਸੀਂ ਟੋਲ ਵਾਲਿਆਂ ਦੀ ਮਦਦ ਨਾਲ ਬੜੇ ਪੀਸਫੁਲ ਤਰੀਕੇ ਨਾਲ ਇਹ ਟੋਲ ਚਲਾ ਰਹੇ ਨੇ ਤੇ ਇੱਥੇ ਕੋਈ ਵੀ ਸ਼ਰਾਰਤੀ ਵਿਅਕਤੀ, ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰੀਕੇ ਦਾ ਕੋਈ ਵੀ ਐਂਟੀ ਸੋਸ਼ਲ ਐਕਟੀਵਿਟੀ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।